ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਲੱਗਦੇ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣੀ ਸੂਈ ਹੈ ਡਾਕਟਰ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ, ਪਰਸੋਂ ਰਾਤ ਨੂੰ ਸੂਈ ਆ।
ਤੀਜਾ ਦਿਨ। ਬੱਚਾ ਕੀ ਆ ਇਹਦੇ ਮਗਰ?
ਇਹਦੇ ਮਗਰ ਬੱਚਾ ਡਾਕਟਰ।
ਬੱਚਾ, ਠੀਕ ਆ। ਤੇ ਕਿੰਨਾ ਕੁ ਬੋਲਾ ਹੁਣ ਰੈਡੀ ਆ?
ਹੁਣ ਬੋਲਾ ਇਹ ਥੱਲੇ 13-14 ਕਿਲੋ ਹੋਊਗਾ।
ਨੈਟ ਤਿਆਰ ਆ ਬਾਈ?
ਹਾਂ, ਜਮਾਂ ਤਿਆਰ ਆ।
ਥਣ ਬਹੁਤ ਚੰਗਾ ਹਨਾ?
ਹਾਂ,
ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ, ਬਾਕੀ ਥੋੜਾ ਜਿਹਾ ਕੈਮਰੇ ਦਾ ਕਰਦੀ ਆ, ਊਂ ਠੰਡੀ ਆ ਬੱਚੀ।
ਇੱਕ ਨੰਬਰ। ਠੀਕ ਆ, ਮਾੜੀ ਖੋਲ ਦੇ ਬਾਈ, ਤੋਰ ਕੇ ਦਿਖਾ।
ਹਾਂ, ਬਾਕੀ ਬੋਦੀ ਬਾਦੀ ਬੱਚੀ ਦੀ ਦੇਖ ਚੰਗੀ ਆ।
ਜਾਤ ਬਰੀਡ ਬਹੁਤ ਚੰਗੀ ਆ, ਜਰਸੀ ਪੰਜਾਬ ਵਾਲੀ, ਗਰਮੀ ਬਿਲਕੁਲ ਨਹੀਂ ਮੰਨਣੀ।
ਜਰਸੀ ਆ ਪੰਜਾਬ ਵਾਲੀ। ਹਾਂ, ਬੋਦੀ ਬਾਦੀ ਬਾਕੀ ਬਹੁਤ ਚੰਗੀ ਪੰਜਾਬ ਵਾਲੀ ਜਰਸੀ ਆ ਪਿਓਰ, ਬੋਦੀ ਬਾਦੀ ਦੇਖ ਡਾਕਟਰ।
ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ। ਉਹ ਫੇਸ ਬਿਊਟੀ ਦੇਖੋ ਬਾਈ, ਬੋਦੀ ਬਾਦੀ। ਹਾਂ, ਬੋਦੀ ਬਾਦੀ ਬਹੁਤ ਚੰਗੀ ਆ। ਸਨੱਖ ਪੁਣਾ ਬਾਈ ਬੱਚੀ ਦੇ ਵਿੱਚ ਬਹੁਤ ਆ, ਚੰਗੀ ਆ, ਬਹੁਤ ਘੱਟ ਮਿਲਦੀ ਆ।
ਆਇਆ ਤਾਰਾ ਮਾਰ।
ਜਾਤ ਬਰੀਡ ਚੰਗਾ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ।
17-18 ਕਿਲੋ ਦੁੱਧ ਨੇ ਖੁੱਲਾ ਕੱਢ ਦੇਣਾ ਡਾਕਟਰ।
ਦੇ ਦੂ 17-18 ਲੀਟਰ ਹਨਾ?
ਖੁੱਲਾ ਖੁੱਲਾ ਖੁੱਲਾ।
ਠੀਕ ਆ। ਫੇਸ ਫੂਸ, ਥਣ ਥੁਣ, ਲੇਵਾ ਲੂਵਾ ਬਾਈ ਕਮਾਲ ਆ, ਸੂਈ ਸਵਾਈ ਆ। ਜੇਰ ਜੂਰ ਓਕੇ ਬਾਈ?
ਜੇਰ ਜੂਰ ਜਮਾ ਓਕੇ ਡਾਕਟਰ।
ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਤਾਂ ਡਾਕਟਰ ਕਰਾਉਣ ਨੂੰ ਇਹ ਜੀ ਬੱਚੀ ਦਾ 65-70 ਵੀ ਕੋਈ ਬਾਹਲਾ ਨਹੀਂ ਆ। ਆਪਾਂ 56,000 ਦੀ ਬੱਚੀ ਦੇ ਦਿਆਂਗੇ ਬਸ।
ਜਮਾ ਜਾਇਜ਼ ਰੇਟ ਆ ਬਾਈ, 56,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਬਸ ਸੋੜ ਹੀ ਕਰਾਂਗੇ 56,000 ਚ। ਹਾਂ,
ਮੁੱਲ ਕਰਾਉਣ ਨੂੰ 65 ਕਰਾ ਲਓ, 70 ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਆ, ਹੋ ਜਾਊਗਾ।
ਵਿੱਚੋਂ ਚਲੋ ਮਾਨਤਾਨ ਫੇਰ ਵੀ ਜ਼ਰੂਰ ਹੋਊਗਾ।
ਹਾਂ,
ਥਣ ਲੇਵਾ ਬੜਾ ਕਮਾਲ, ਆਰਡਰ ਬੜਾ ਚੰਗਾ, ਮੁੱਠੀ ਵਾਲਾ ਥਣ, ਚਾਰੇ ਨਿਖੜਵੇਂ ਪੂਰੇ ਗੈਪ ਤੇ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਆ ਡਾਕਟਰ, ਇਹ ਸਵੇਰੇ ਸੂਈ ਅਜੇ 10 ਵਜੇ।
ਠੀਕ ਹੈ, ਜੇਰ ਜੂਰ।
ਜੇਰ ਜੂਰ ਜਮਾ ਓਕੇ ਆ, 5-6 ਕਿਲੋ ਬੋਲਾ ਕੱਢਤਾ ਇਹਦਾ ਆਪਾਂ।
ਠੀਕ ਆ। ਬੱਚਾ ਕੀ ਆ?
ਇਹਦੇ ਮਗਰ ਬੱਚੀ ਆ।
ਬੱਚੀ ਚੰਗੀ ਆ ਨਾ?
ਹਾਂ, ਮਗਰ ਬੱਚੀ ਚੰਗੀ ਆ ਇਹਦੇ।
ਲੈ ਦਿਖਾ ਦਈਏ, ਬੱਚੀ ਬਹੁਤ ਚੰਗੀ ਆ ਮਗਰ ਬਈ, ਤੇ ਸੂਈ ਸਵਾਈ ਆ ਬੜ।
ਉਹਦੇ ਬੱਚੀ ਚੰਗੀ।
ਬੱਚੀ ਦੇਖੋ, ਬੱਚੀ ਕੁਆਲਿਟੀ ਵਾਲੀ ਆ। ਬੌਲਾ ਵੀ ਚੰਗਾ ਦੱਸਿਆ ਬਾਈ ਨੇ, ਕੱਢ ਲਿਆ। ਬਾਕੀ ਵੱਡੀ ਗੱਲ ਫੈਂਟ ਆ ਜਿਹੜੀ ਇਹਦੀ ਫੁੱਲ ਆਉਣੀ ਆ।
ਹਾਂ, ਫੈਂਡ ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਡਾਕਟਰ।
ਗਰਮੀ ਤਾਂ ਬਾਈ ਇਹਨੇ ਬਿਲਕੁਲ ਹੀ ਨਹੀਂ ਮੰਨਣੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਆਰਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ ਇਹਦੀ।
ਇੱਕ ਨੰਬਰ ਆ ਬਾਈ। ਫੇਸ ਫੂਸ ਦੇਖੋ ਕਰਮ ਵਾਲੇ।
ਚਵਾਈ ਸਾਰੇ ਗਾਈਆਂ ਦੀ ਡਾਕਟਰ ਕੱਚੀ ਨਹੀਂ, ਇੱਕ ਨੰਬਰ ਦੀ ਚਵਾਈ ਹੋਊ ਪੂਰੀ।
ਸਹੀ ਗੱਲ ਆ। ਜਾਤ ਬਰੀਡ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਥਣ ਥੁਣ ਚੰਗਾ ਲੱਗਿਆ।
ਥੋੜਾ ਬੱਚੇ ਦਾ ਕਰੀ ਜਾਂਦੀ ਆ।
ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਕੀ ਮੁੱਲ ਆ ਭਰਾ ਇਹਦਾ?
ਡਾਕਟਰ, ਮੁੱਲ ਇਹ 55,000 ਦੀ ਵੱਛੀ ਦੇ ਦਾਂਗੇ, ਮੁੱਲ ਕੁਛ ਕਰਾ ਲਾ ਇਹਦਾ ਵੀ।
ਠੀਕ ਆ, ਮੁੱਲ ਕਰਾਉਣ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਾ, 55,000 ਦੀ ਜਿਹੜੀ ਆਪਾਂ ਵੈੜ ਆ ਦੇ ਦਿਆਂਗੇ।
ਇਹ ਵੀ 55 ਦੀ ਵੱਛੀ ਦੇ ਦਾਂਗੇ। ਬਾਕੀ ਆਪਣੇ ਮੁੱਲ ਜਮਾ ਡਾਕਟਰ ਜਾਇਜ਼ ਹੀ ਹੁੰਦੇ ਆ ਬਾਈ। ਆਪਣਾ ਮਾਲ ਤੈਨੂੰ ਪਤਾ 10-20 ਮਿੰਟਾਂ 'ਚ ਹੀ ਵਿਕ ਜਾਂਦਾ।
ਸਹੀ ਗੱਲ ਆ, ਮੁੱਲ ਬਾਈ ਦੇ ਬਿਲਕੁਲ।
ਬਾਕੀ ਆਪਾਂ ਮੁੱਲ ਜਾਇਜ਼ ਕਰਦੇ ਆ, ਅਗਲਾ ਇਹ ਨਾ ਕਹੇ ਬਈ ਤੂੰ ਇੰਨਾ ਬਾਈ ਮੁੱਲ ਹੀ ਕਰਿਆ ਸੀਗਾ। ਆਪਾਂ ਜਮਾਂ ਜੈਸ ਨੂੰ ਹੀ ਕਰਦੇ ਬਸ ਛੋਟ ਛੱਪਾ ਹੀ ਕਰਾਂਗੇ ਜੀ। ਆ ਠੰਡੀ ਏਡੀ ਵਾਲਾ ਐਂ ਹੀ ਬੈਠਾ ਰਿਹਾ ਥੱਲੇ ਬੱਚੀ।
ਸਹੀ ਆ। ਲੈ ਜਿਵੇਂ ਮਰਜ਼ੀ ਬਾਈ ਲੈ, ਕੋਈ ਚੱਕਰ ਹੀ ਨਹੀਂ। ਧਾਰਾਂ ਦੇਖੋ ਲੈ, ਚਵਾਈ ਬਹੁਤ ਚੰਗੀ ਹੈ ਨਾ ਬਾਈ।
ਬੋਲਾ ਹੀ ਹੈ ਤਾਂ ਡਾਕਟਰ,
ਬੌਲਾ ਹੀ ਮਾਰਦੀ ਆ, ਭੋਰਾ ਨਹੀਂ ਬਈ, ਕੋਈ ਹਿੱਲ ਚੱਲ, ਕੋਈ ਲੱਤ ਨਹੀਂ ਛਾੜ ਨਹੀਂ, ਕੋਈ ਬੱਚਾ ਨਹੀਂ ਲਾਇਆ, ਮੋਹ ਨਾ ਬਹਿ ਗਿਆ ਬਾਈ ਥੱਲੇ।
ਪੀਲਾ ਬੋਲਾ ਹੀ ਮਾਰਦੀ ਹੈ।
ਲੈ ਧਾਰ ਧੂਰ ਦੇਖੋ, ਚਵਾਈ ਬਾਈ ਗਰਨ ਗਰਨ ਵਰਦੀ ਆ, ਇੱਕ ਨੰਬਰ ਚਵਾਈ ਆ,
ਐ ਜਿਹਾ ਬੜਾ 70 70 ਨੂੰ ਯਾਰ ਕੋਈ ਬਾਹਲਾ ਨਹੀਂ ਹੋ, ਪਰ ਆਪਣੇ ਰੇਟ ਜਮਾਂ ਜਾਇਜ਼ ਹੀ ਹੁੰਦੇ।
ਜਮਾ ਜਾਇਜ਼ ਰੇਟ ਆ ਬਾਈ, ਸਹੀ ਗੱਲ ਆ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਵੀ ਦੂਜਾ ਸੂਈ ਹੈ ਡਾਕਟਰ। ਇਹਨੂੰ ਸੂਈ ਨੂੰ ਜਾਂ 7-8 ਦਿਨ ਹੋ ਗਏ।
ਬੱਚਾ ਕੀ ਆ?
ਇਹਦੇ ਮਗਰ ਵੱਛੀ ਆ।
ਵੱਛੀ ਦਿਖਾ ਦੀ।
ਵੱਛੀ ਵੀ ਚੰਗੀ ਆ ਨਾ, ਮਗਰ ਜਰਸੀ ਦੀ ਵੱਛੀ ਆ ਡਾਕਟਰ।
ਵੱਛੀ ਬੜੀ ਚੰਗੀ ਆ ਨਾ।
ਹਾਂ,
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਕਿੰਨੇ
ਬਾਕੀ ਤਾਂ ਥਣ ਥੁਣ ਵੱਛੀ ਦਾ ਬਹੁਤ ਚੰਗਾ, ਦਿਖਾ ਦੇ ਸਮਾਰ ਕੇ ਡਾਕਟਰ, ਨਾੜਾਂ ਨੂੜਾਂ ਦਾ ਥਣ ਤੇ ਠੰਡੀ ਬਹੁਤ ਆ ਲੈ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਵਿੱਥੀ ਤੇ ਪੂਰੇ ਗੈਪ ਤੇ ਅਡਰ ਦੀ ਜਿਹੜੀ ਬਣਤਰ ਆ ਕਮਾਲ ਆ ਬਾਈ।
ਬਾਕੀ ਠੰਡੀ ਠੁੰਡੀ ਡਾਕਟਰ ਲੈ ਬਹੁਤ ਆ ਬੈਣ ਲੈ।
ਗੁਲਾਬੀ ਥਣ, ਕੱਲਾ ਕੱਲਾ ਥਣ, ਠੰਡੀ ਪੂਰੀ ਆ, ਜਿਵੇਂ ਮਰਜ਼ੀ ਲੈ ਬਾਈ ਕਹਿੰਦਾ ਹੱਥ ਲਾਈ ਚੱਲ।
ਹਾਂ,
ਤੇ ਕਿੰਨੇ ਬੋਲੇ ਤੇ ਆ ਹੁਣ
ਇਹਦਾ ਬੋਲਾ ਡਾਕਟਰ 17 ਕਿਲੋ ਆਉਣਾ।
ਨੈਟ ਤਿਆਰ?
ਹਾਂ,
ਠੀਕ ਆ। ਰੰਗ ਰੂਪ ਬਹੁਤ ਚੰਗਾ, ਡਿਮਾਂਡ ਬਹੁਤ ਆ, ਮਿਲਦਾ ਬਹੁਤ ਘੱਟ ਆ ਰੰਗ ਬਈ। ਫੇਸ ਫੂਸ ਕਰਮ ਵਾਲੀ ਦਾ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਚਵਾਈ ਚੁਈ ਚੰਗੀ ਆ ਹੈ।
ਚਵਾਈ ਤਾਂ ਬਾਹਲੀ ਚੰਗੀ ਆ ਡਾਕਟਰ, ਥਣ ਹੀ ਦੱਸਦਾ ਚਵਾਈ ਦਾ, ਥਣ ਦੇਖ ਲਾ, ਹੱਥ ਮਾਰ ਕੇ ਦਿਖਾ ਦੇ ਮੂਹਰੋਂ ਮੂਹਰੋਂ ਥਣ ਤੋਂ।
ਆਰਡਰ ਦੇਖੋ ਬਾਈ ਕਮਾਲ ਦਾ, ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ। ਥਣ ਦੇਖੋ ਬਾਈ, ਸਾਈਜ਼ ਬਹੁਤ ਚੰਗਾ ਥਣ ਦਾ, ਦੁੱਧ ਵੀ ਬਾਈ ਨੇ ਜਿਹੜਾ ਬਾਹਲਾ ਚੰਗਾ ਦੱਸਿਆ, ਮਿਲਦੀ ਬਹੁਤ ਘੱਟ ਆ, ਰੰਗ ਬਹੁਤ ਚੰਗਾ।
ਬਾਕੀ ਇਹਦਾ ਡਾਕਟਰ ਮਿਲਦੀ ਬਹੁਤ ਘੱਟ ਆ ਕਿੱਲਾ।
ਮੁੱਲ ਭਰਾ ਇਹਦਾ?
ਇਹਦੇ ਬੱਚਾ ਲੱਗਦਾ ਨਾ ਮਾਰਦੇ।
ਹਾਂ ਮਾਰ ਦਿਓ, ਕੋਈ ਨਹੀਂ ਤਾਂ। ਮੁੱਲ ਕੀ ਰੱਖਿਆ ਵੈਸੇ ਇਹਦਾ?
ਇਹ ਬਸ ਡਾਕਟਰ ਮੁੱਲ ਨਹੀਂ ਆਪਾਂ ਕਰਨਾ, 75,000 ਦੀ ਵੱਛੀ ਦੇ ਦੇਣੀ ਹੈ।
ਠੀਕ ਆ ਬਾਈ,
ਮੁੱਲ 85 ਨਹੀਂ, ਕੋਈ 90 ਨਹੀਂ, 75 ਦੀ ਵੱਛੀ ਦੇ ਦੇਣੀ ਆਪਾਂ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 75,000 ਦੀ ਆ ਜਿਹੜੀ ਆਪਾਂ ਬੈਠ ਦੇ ਦਿਆਂਗੇ। ਥਣ ਲੇਵਾ ਬੜਾ ਕਮਾਲ ਆ, ਬੱਚਾ ਮਗਰ।
ਇੱਥੇ ਆਪਣੇ ਏਰੀਏ 'ਚ ਬੰਦਾ ਡਾਕਟਰ ਜਿੱਥੇ ਮਰਜ਼ੀ 10 ਦਿਨ ਗੇੜਾ ਦੇ ਕੇ ਭਲਾ ਲੈ ਲਿਆ, ਇਹ ਜਿਹੀ ਬੜਾ ਮਿਲਣੀ ਨਹੀਂ ਆ, ਭਾਜ ਬੈਠ ਨਹੀਂ ਮਿਲਣੀ।
ਨਹੀਂ ਮਿਲਦੀ ਬਾਈ, ਸਾਫ ਆ ਵੈੜ ਚੰਗੀ ਆ, ਸੁਨੱਖੀ ਆ, ਥਣ ਥੁਣ ਬਹੁਤ ਚੰਗਾ। ਬਾਕੀ ਚਵਾਈ ਦਿਖਾਉਂਦੇ ਆ ਤੁਹਾਨੂੰ। ਚਵਾਈ ਲੈ ਬਾਈ, ਬੜੀ ਚੰਗੀ ਚਵਾਈ ਆ ਹਨਾ। ਚਵਾਈ ਬਹੁਤ ਚੰਗੀ ਲੈ, ਗੁੱਤੀਆਂ ਪੜਦੀ ਆ, ਸਹੀ ਗੱਲ ਆ। ਮੂਹਰਲੇ ਥਣਾਂ 'ਚ ਵੀ ਮਾਰਦੇ ਧਾਰਾਂ ਲੈ, ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ ਬਾਈ, ਕਿਆ ਬਾਤ ਆ। ਓਕੇ ਆ ਬਾਈ, ਚਵਾਈ ਚੁਈ ਵੀ ਨੰਬਰ 1, ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਇਆ, ਕੁਛ ਹੋਰ ਨਹੀਂ ਕਰਿਆ, ਫੇਸ ਫੂਸ ਬਹੁਤ ਚੰਗਾ, ਮੋਹ ਨਾਲ ਗਾਲਾਂ ਵੱਢੀ ਜਾਂਦੀ ਆ ਬਾਈ। ਨਗ ਭਰਾ ਕੋਲੇ ਤਿੰਨ ਸੀ, ਤਿੰਨੇ ਹੀ ਸੂਈਆਂ ਸਵਾਈਆਂ, ਰੇਟ ਬਾਈ ਨੇ ਤਿੰਨਾਂ ਦੀ ਜਾਇਜ਼ ਕਰਿਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਚਲੋ ਉੱਥੇ ਚਲੋ ਤੁਸੀਂ।